ਅੰਮ੍ਰਿਤਸਰ ਸ਼ੂਟ ਕਰ ਰਹੇ ਸੀ ਨਾ, ਉੱਥੇ ਹਨੇਰੀ ਤੂਫਾਨ ਆ ਗਿਆ ਇੱਕ ਦਿਨ ਬਹੁਤ ਜ਼ਿਆਦਾ। ਓਪਨ 'ਚ ਸੀਗਾ ਸ਼ੂਟ, ਕਿਤੇ ਥਾਂ ਨਹੀਂ ਸੀ ਲੁਕਣ ਨੂੰ। ਅਸੀਂ ਸਟੇਜ ਦੇ ਉੱਤੇ ਸੀ, ਸਟੇਜ ਤੇ ਬੈਠੇ ਸੀਗੇ ਤੇ ਸਟੇਜ ਦੇ ਨਾ ਉਹ ਜਿਹੜੇ ਪਿੱਲਰ ਲੱਗੇ ਹੁੰਦੇ ਨੇ ਵੱਡੇ ਵੱਡੇ, ਉਹ ਇੰਨੀ ਤੇਜ਼ ਹਨੇਰੀ ਆਈ, ਸਾਨੂੰ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਕਿਸੇ ਪਾਸੇ ਕੋਈ ਡਿਸੀਜਨ ਲੈ ਲਈਏ ਆਪਦਾ ਕਿੱਧਰ ਜਾਣਾ। ਤਾਂ ਉਹ ਪਿੱਲਰ ਆ ਕੇ ਮੇਰੇ ਸਿਰ 'ਚ ਵੱਜਿਆ।
ਅੱਛਾ ਜੀ।
ਹਾਂ, ਮੈਂ ਡਿੱਗਿਆ, ਬਸ ਬੇਹੋਸ਼ ਨਹੀਂ ਹੋਇਆ, ਬਚ। ਦੋ ਤਰ੍ਹਾਂ ਦੀ ਖੇਡ ਚੱਲ ਰਹੀ ਹੈ, ਇੱਕ ਜੀਵਨ 'ਚ ਖੇਡ ਚੱਲਦੀ ਹੈ, ਇੱਕ ਮੈਦਾਨ ਦੀ ਖੇਡ ਚੱਲਦੀ ਹੈ। ਉਹ ਦੋਨੋਂ ਖੇਡਾਂ ਖਿਡਾਰੀ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਵੀ ਆਮ ਜ਼ਿੰਦਗੀ 'ਚ ਵੀ ਖੇਡ ਖੇਡਦੇ ਨੇ ਉਹ ਪਾਤਰ, ਤੇ ਜਿਹੜੀ ਖੇਡ ਖੇਡ ਰਹੇ ਨੇ ਵਿੱਚ ਕੁਸ਼ਤੀ, ਉਹਦੇ 'ਚ ਵੀ ਖੇਡ ਦੇ ਲਈ ਕਿਹੜੇ ਕਿਹੜੇ ਦਾਅ ਵਰਤਦੇ ਨੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਫਿਲਮ 'ਚ ਨਵੀਆਂ ਦੇਖ। ਸਿੱਧੂ ਮੂਸੇਵਾਲੇ ਦੀ ਡੈਥ ਹੋਈ ਹੈ ਜਦੋਂ ਨਾ, ਉਦੋਂ ਸਾਡਾ ਸ਼ੂਟ ਚੱਲਦਾ ਸੀ। ਮੈਂ ਉਹ ਘਟਨਾ ਵੀ ਦੱਸਦਾ ਸੀ ਨਾ, ਸਾਨੂੰ ਸ਼ਾਮ ਦਾ ਟਾਈਮ ਸੀ, ਅਸੀਂ 5:30 ਵਜੇ ਸ਼ੂਟ, 5:15 ਸ਼ੂਟ ਚੱਲੀ ਜਾਂਦਾ ਸੀ।
ਅੱਛਾ ਅੱਛਾ ਜੀ।
ਤੇ ਉਸ ਤੋਂ ਸਾਨੂੰ ਨਿਊਜ਼ ਪਤਾ ਲੱਗਦਾ ਵੀ ਇੱਦਾਂ ਕਰਕੇ ਵੀ ਆਹ ਘਟਨਾ ਘਟ ਗਈ, ਤਾਂ ਸਾਰਿਆਂ ਨੂੰ ਹੁਣ ਸ਼ੌਕ ਲੱਗਿਆ, ਯਕੀਨ ਜਿਹਾ ਨਹੀਂ ਹੋਇਆ ਪਹਿਲਾਂ ਤਾਂ ਵੀ ਐਵੇਂ ਕਿਸੇ ਨੇ ਅਫਵਾਹ ਫੈਲਾਤੀ ਹੋਊ।
ਹਾਂ।
ਉਹ ਐਂ ਸੀ ਵੀ ਚੱਲ ਜੇ ਘਟੀ ਵੀ ਠੀਕ ਹੈ, ਕੁਛ ਹੋਇਆਗਾ ਤਾਂ ਵੀ ਉਹ ਠੀਕ ਹੋਊਗਾ, ਮਨ 'ਚ ਸੀਗਾ।
ਹੂੰ ਹੂੰ ਹਾਂਜੀ ਹਾਂਜੀ, ਸਾਰਿਆਂ ਨੂੰ ਸੀ, ਹਾਂ।
ਮੈਨੂੰ ਲੱਗਦਾ ਸਾਰਿਆਂ ਨੂੰ ਹੀ ਸੀਗਾ, ਸਾਨੂੰ ਮੈਨੂੰ ਵੀ ਸੀ ਯਾਰ, ਹਰ ਬੰਦੇ ਨੂੰ ਸੀ ਵੀ ਯਾਰ ਚਲੋ ਕੋਈ ਗੱਲ ਨਹੀਂ, ਇੱਕ ਘਟਨਾ ਘਟੀ ਆ ਬਟ ਉਹ ਸੇਫ ਹੋਵੇ। ਉਹ ਸਾਡੇ Set ਦੇ ਉੱਤੇ ਇੱਕ ਬੜੀ ਅਣਸੁਖਾਵੀਂ ਘਟਨਾ ਸੀ ਸਾਡੇ ਲਈ, ਸਾਰਿਆਂ ਲਈ ਬੜੇ ਦੁੱਖ ਦੀ ਘੜੀ ਸੀ। ਉਸ ਤੋਂ ਬਾਅਦ ਫਿਰ ਸ਼ੂਟ ਬੰਦ ਰਿਹਾ, 2-3 ਦਿਨ ਸ਼ੂਟ ਆਫ ਰਿਹਾ, ਫਿਰ ਉਸ ਤੋਂ ਬਾਅਦ ਸਟਾਰਟ ਕੀਤਾ।
ਕਿੰਨੇ ਦਿਨ?
ਬਟ ਫਿਰ ਉਹ ਗੈਪ ਪਿਆ ਜਿਹੜਾ 2 ਦਿਨ ਦਾ, ਉਸ ਤੋਂ ਬਾਅਦ ਫਿਲਮ ਦਾ ਲੰਬਾ ਗੈਪ ਪਿਆ, ਇੱਕ 6-7 ਮਹੀਨੇ ਸ਼ੂਟ ਡਿਲੇ ਹੋਇਆ। ਫਿਰ ਜਿਹੜਾ ਅਸੀਂ ਫਿਰ ਰਾਜਸਥਾਨ ਕੀਤਾ, ਨੈਕਸਟ ਈਅਰ ਕੀਤਾ ਜਾ ਕੇ। ਉਹ ਘਟਨਾ ਤੋਂ ਬਾਅਦ ਐਸੀ ਜਾਣੀ ਮਾਹੌਲ ਬਣ ਗਿਆ ਸੀਗਾ ਵੀ ਸਾਰੇ ਬੰਦੇ ਬਹੁਤ ਸੈਡ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv। 9 ਫੈਬਰੀ ਨੂੰ ਫਿਲਮ ਆ ਰਹੀ ਹੈ ਖਿਡਾਰੀ ਤੇ ਸਾਡੇ ਨਾਲ ਮੌਜੂਦ ਨੇ ਫਿਲਮ ਦੇ ਵਿਲਨ Navdeep kaler ਜੀ ਤੇ ਮੇਰੇ ਸੀਨੀਅਰ ਵੀ ਨੇ। ਥੀਏਟਰ ਅਸੀਂ ਇਕੱਠੇ ਕੀਤਾ, ਮਤਲਬ ਸਾਡੇ ਸੀਨੀਅਰ ਸੀਗੇ, ਅੱਗੇ ਸੀ ਕਾਫੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੇ।
ਵੀਰ ਜੀ, ਕੀ ਹਾਲ ਨੇ, ਕੀ ਹਾਲ ਚਾਲ ਨੇ?
ਬਹੁਤ ਵਧੀਆ ਹੈ ਤੇ ਵਧੀਆ ਗੱਲ ਇਹ ਹੈ ਵੀ ਆਪਣੇ ਚੈਨਲ ਦਾ ਨਾਮ pendu tv ਹੈ ਤੇ ਫਿਲਮ ਵੀ pendu culture ਨਾਲ ਰਿਲੇਟਡ ਹੈ, ਜੁੜੀ ਹੋਈ ਹੈ। ਇਹਦੇ ਪਾਤਰ ਵੀ ਤੁਹਾਨੂੰ ਉੱਦਾਂ ਦੇ ਦੇਖਣ ਨੂੰ ਮਿਲਣਗੇ।
ਕੀ ਕਿਰਦਾਰ ਆ ਤੁਹਾਡਾ ਫਿਲਮ ਦੇ ਵਿੱਚ? ਮਤਲਬ ਤੁਸੀਂ ਕਰਤਾਰ ਚੀਮਾ ਤੇ ਗੁਰਨਾਮ ਭੁੱਲਰ ਦੇ ਅਗੇਂਸਟ ਹੋ?
ਹਾਂ, ਓਬਵੀਅਸ ਹੈ, ਮੈਨੂੰ ਲੱਗਦਾ ਜਿਹੜਾ ਵਿਲਨ ਹੈ ਉਹ ਅਗੇਂਸਟ ਹੋਊਗਾ ਤਾਂ ਹੀ ਟਕਰਾਅ ਹੋਊਗਾ ਤੇ ਕੁਝ ਨਿਕਲੂਗਾ। ਹਾਂ, ਮੈਂ ਗੁਰਨਾਮ ਵੀਰ ਤੇ ਕਰਤਾਰ ਦੇ ਆਪੋਜ਼ਿਟ ਕਰ ਰਿਹਾ ਮੀਤੂ ਦਾ ਕਰੈਕਟਰ।
ਮਤਲਬ ਮੇਨ ਵਿਲਨ ਤੁਸੀਂ ਹੋ ਫਿਲਮ ਦੇ ਵਿੱਚ।
ਜਿਹੜੇ ਨੈਗੇਟਿਵ ਸ਼ੇਡ ਦੇ ਨੇ ਸਾਰੇ ਵਿਲਨ ਹੀ ਹੁੰਦੇ ਨੇ ਉਹ, ਕਹਿ ਸਕਦੇ ਹੋ ਤੁਸੀਂ ਵੀ ਉਹ ਜੋ ਮੀਤੂ ਆ ਜਿਹੜਾ ਉਹ ਬਣੀ ਬਣਾਈ ਖੇਡ ਖਰਾਬ ਕਰ ਦਿੰਦਾ, ਤਾਂ ਉਹ ਤੁਹਾਨੂੰ ਫਿਲਮ 'ਚ ਦੇਖਣ ਨੂੰ ਮਿਲੂਗਾ।
ਤੁਹਾਨੂੰ ਬਾਈ ਤਾਂ ਹੀ ਕਾਸਟ ਤਾਂ ਹੀ ਕੀਤਾ ਵੀ ਬਹੁਤ ਦੇਖਣ ਨੂੰ ਹਰਾਮੀ ਜਿਹੇ ਲੱਗਦੇ ਆ, ਹਰਾਮੀ ਟਾਈਪ, ਮਤਲਬ ਨੈਗੇਟਿਵ ਸ਼ੇਡ ਜ਼ਿਆਦਾਤਰ ਮਿਲਦਾ ਤੁਹਾਨੂੰ ਫਿਲਮਾਂ ਦੇ ਵਿੱਚ।
ਤੇ ਜੋ ਮੈਂ ਪਿੱਛੇ ਪਾਤਰ ਕਰ ਚੁੱਕਿਆ ਨਾ, ਐਕਚੁਅਲੀ ਉਹ ਹੋ ਸਕਦਾ ਉਹਨਾਂ ਨੇ ਵਧੀਆ ਅਪੀਲ ਕੀਤਾ ਹੋਵੇ ਰਾਈਟਰ ਡਾਇਰੈਕਟਰਸ ਨੂੰ ਕਿ ਉਹਨਾਂ ਨੂੰ ਲੱਗਿਆ ਵੀ ਹਾਂ ਮੈਂ ਆਹ ਪਾਤਰ ਜ਼ਿਆਦਾ ਵਧੀਆ ਕਰ ਸਕਦਾ, ਹੋ ਸਕਦਾ ਉਸੇ ਕਰਕੇ ਮੈਨੂੰ ਲੈ ਰਹੇ ਨੇ।
ਤੇ ਭਾਜੀ, ਇੱਕ ਤੁਹਾਨੂੰ ਫਿਲਮ ਜਿਹੜੀ ਤੁਹਾਨੂੰ ਥੋੜੀ ਜਿਹੀ ਤੋਂ ਪਹਿਚਾਣ ਬਣੀ ਸੀ ਗਾਂਧੀ ਤੇ ਉਹਦਾ ਐਕਸਪੀਰੀਅੰਸ ਦੱਸੋ ਕਿਵੇਂ ਰਿਹਾ, ਵੀ ਉਹ ਤੋਂ ਉਹ ਫਿਲਮ ਤੋਂ ਬਾਅਦ ਇਹ ਕੰਮ ਮਿਲਣਾ ਸਟਾਰਟ ਹੋਇਆ?
ਜੀ, ਹਾਂ, ਉਹ ਐਕਚੁਅਲੀ ਉਹ ਅਸੀਂ ਉਦੋਂ ਯੂਨੀਵਰਸਿਟੀ ਪਾਸ ਆਊਟ ਹੋ ਚੁੱਕੇ ਸੀ ਜਦੋਂ ਫਿਲਮ ਉਹ ਆਈ ਹੈ, ਗਾਂਧੀ ਦੀ ਸਾਰੀ ਕਾਸਟਿੰਗ ਹੋਈ ਹੈ, ਤੇ ਉਸ ਫਿਲਮ ਨੇ ਜਿੰਨੇ ਵੀ ਅਸੀਂ ਮੁੰਡਿਆਂ ਨੇ ਕੰਮ ਕੀਤਾ ਸੀ ਉਹਦੇ 'ਚ ਤਕਰੀਬਨ ਤਕਰੀਬਨ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਜ਼ਿਆਦਾ ਵਧੀਆ ਸਾਨੂੰ ਇੱਕ ਐਕਸਪੋਜ਼ਰ ਦਿੱਤਾ।
ਭਾਜੀ, ਕੀ ਗੱਲ ਹੈ ਨੇ ਫਿਲਮਾਂ ਘੱਟ ਦੇਖਣ ਨੂੰ, ਤੁਸੀਂ ਘੱਟ ਫਿਲਮ ਦੇਖਣ ਚ ਮਿਲਦੇ ਹੋ, ਕੀ ਗੱਲ ਫਿਲਮਾਂ ਚੂਜ਼ ਹੀ ਘੱਟ ਕਰਦੇ ਹੋ, ਚੂਜ਼ ਸਿਲੈਕਟਡ ਕਰਦੇ ਹੋ?
ਨਹੀਂ, ਕੁਦਰਤੀ ਹੋ ਜਾਂਦਾ ਵੀ ਮੇਰੇ ਕੋਲ ਆਉਂਦੀਆਂ ਨੇ ਫਿਲਮਾਂ ਜਿਹੜੀਆਂ ਉਹ ਚੂਜ਼ ਹੋ ਕੇ ਆਉਂਦੀਆਂ ਨੇ ਆਪਦੇ ਆਪ ਹੀ, ਪਰਮਾਤਮਾ ਦੀ ਮਿਹਰ ਹੀ ਹੈ। ਕਿਉਂਕਿ ਮੈਂ ਹਜੇ ਤੱਕ ਕਰਨੀਆਂ ਪੈਂਦੀਆਂ ਨੇ ਕੁਛ ਚੂਜ਼ ਵੀ, ਬਟ ਇਹ ਹੈ ਵੀ ਜਿੱਦਾਂ ਜਿਉਂ ਜਿੰਨਾ ਕੁ ਆਫਰ ਤੁਹਾਨੂੰ ਆਉਂਦੇ ਨੇ ਚੰਗੇ ਕੰਮ ਦੇ, ਮੈਨੂੰ ਹੁੰਦਾ ਵੀ ਕੁਛ ਵਧੀਆ ਹੀ ਕਰੀਏ, ਤਾਂ ਹੋ ਸਕਦਾ ਮੈਂ ਤਾਂ ਘੱਟ ਦੇਖਦਾ ਜਾਂ ਜ਼ਿਆਦਾਤਰ ਹਜੇ ਡਾਇਰੈਕਟਰ ਪ੍ਰੋਡਿਊਸਰ ਨੂੰ ਜਦ ਤੱਕ ਮੇਰਾ ਨੰਬਰ ਨਹੀਂ ਹੈਗਾ ਉਹਨਾਂ ਕੋਲੇ ਵੀ ਮੈਨੂੰ ਅਪਰੋਚ ਨਹੀਂ ਕਰ ਪਾ ਰਹੇ ਹੋ, ਪਰ ਮੈਂ ਆਲਵੇਜ਼ ਅਵੇਲੇਬਲ ਹਰ ਤਰ੍ਹਾਂ ਦੇ ਕਿਰਦਾਰ ਨੂੰ ਵਧੀਆ ਤਰੀਕੇ ਨਾਲ ਕਰਨ ਲਈ ਤਿਆਰ ਹਾਂ।
ਤੇ ਵੀਰ ਜੀ, ਤੁਸੀਂ ਥੀਏਟਰ ਵੀ ਕਰਦੇ ਹੋ ਨਾ, ਨਾਲ ਨਾਲ ਫਿਲਮਾਂ ਵੀ ਕਰਦੇ ਹੋ, ਤੇ ਜਦੋਂ ਥੀਏਟਰ ਕਰਦੇ ਸੀਗੇ ਉਸ ਦੌਰਾਨ ਤੁਹਾਨੂੰ ਜਿਹੜਾ ਸੀਰੀਅਲ ਮਿਲਿਆ ਸੀ ਇੱਕ ਬਹੁਤ ਫੇਮਸ ਹੋਇਆ ਸੀਗਾ, ਡੇਲੀ ਸ਼ੋਅ ਪਾ ਅੱਖੀਆਂ ਦੂਰ ਜਾਈ ਨਾ, ਉਹ ਕਿਵੇਂ ਮਿਲਿਆ ਸੀਗਾ ਉਹ?
ਜੀ। ਅੱਖੀਆਂ ਤੋਂ ਦੂਰ ਜਾਈਨਾ। ਉਹ ਐਕਚੁਅਲੀ ਮੈਂ ਆਡੀਸ਼ਨ ਦਿੱਤਾ ਸੀ ਉਸ ਸੀਰੀਅਲ ਦਾ। ਮੈਂ ਯੂਨੀਵਰਸਿਟੀ ਤੋਂ, ਮੈਨੂੰ ਯਾਦ ਆ ਮੈਂ ਜਾ ਰਿਹਾ ਸੀ ਘਰ ਤੇ ਮੈਨੂੰ ਯੂਨੀਵਰਸਿਟੀ ਆਪਣਾ ਉਹ ਨਹੀਂ ਹੈ ਆਪਣਾ ਗੋਲ ਮਾਰਕੀਟ, ਉੱਥੋਂ ਮੈਂ ਜਾ ਰਿਹਾ ਸੀ ਘਰ ਨੂੰ ਤੇ ਉੱਥੇ ਮੈਨੂੰ ਲੱਖਾ ਬਾਈ ਮਿਲ ਗਏ, ਲੱਖਾ ਲਹਿਰੀ ਭਾਜੀ, ਤੇ ਉਹ ਮੈਨੂੰ ਕਹਿੰਦੇ ਕਿੱਥੇ, ਮੈਂ ਕਿਹਾ ਮੈਂ ਘਰੇ ਚੱਲਿਆ।
ਹਾਂ, ਗੋਲ ਮਾਰ। ਹਾਂਜੀ ਹਾਂਜੀ।
ਕਹਿੰਦੇ ਬੈਠ ਗੱਡੀ 'ਚ, ਤੈਨੂੰ ਮਿਲਾਉਣਾ ਕਿਸੇ ਨੂੰ। ਉਹ ਮੈਨੂੰ ਬਿਠਾ ਕੇ ਗੱਡੀ 'ਚ ਲੈ ਗਏ ਉੱਥੇ, ਤੇ ਜਾਂਦੇ ਗੁਰਵੀਰ ਗਰੇਵਾਲ ਸਰ ਸਾਡੇ ਡਾਇਰੈਕਟਰ ਸੀ ਜਿਹੜੇ, ਤੇ ਉਹਨਾਂ ਦੇ ਮੈਮ ਮਿਸਿਸ ਸੀ ਜਿਹੜੇ ਸਾਡੇ ਮਨਪ੍ਰੀਤ ਮੈਮ, ਤੇ ਉੱਥੇ ਮੈਂ ਆਡੀਸ਼ਨ ਦਿੱਤਾ ਤਾਂ ਸਿਲੈਕਟ, ਇਸ ਤਰ੍ਹਾਂ ਸਿਲੈਕਟ ਹੋਇਆ ਸੀ।
ਤੇ ਭਾਜੀ ਬਹੁਤ ਕਰੇਜ਼ ਸੀਗਾ ਨਾ ਉਹ ਜਦੋਂ ਪੀਟੀਸੀ ਈਟੀਸੀ ਪੰਜਾਬੀ ਤੋਂ ਹੁੰਦਾ ਸੀ ਨਾ, ਉਹ ਸਾਡੇ ਘਰ ਦੇ ਨੂੰ ਅਸੀਂ ਵੀ ਬਹੁਤ ਦੇਖਦੇ ਸੀ ਸੀਰੀਅਲ, ਮੈਨੂੰ ਕਰੇਜ਼ ਹੁੰਦਾ ਸੀ ਵੀ ਕਦੋਂ ਆਉਣਾ, ਵੀ ਉਹ ਸੀਰੀਅਲ ਕਦੋਂ ਆਊਗਾ, ਹਰੇਕ ਡੇਲੀ ਆਉਂਦਾ ਸੀ। ਮਤਲਬ ਤੁਹਾਡੇ ਕਿਰਦਾਰ ਦਾ ਬਹੁਤ ਸਾਨੂੰ ਬੇਸਬਰੀ ਇੰਤਜ਼ਾਰ ਰਹਿੰਦਾ ਸੀਗਾ ਵੀ ਨਵਦੀਪ ਦਾ ਰੋਲ ਤੁਹਾਡਾ ਨੈਗੇਟਿਵ ਰੋਲ ਸੀ ਉਹ 'ਚ ਵੀ।
ਹਾਂਜੀ ਹਾਂਜੀ, ਉਹ ਕਰਨੈਲ ਦਾ ਪਾਤਰ ਮੈਂ ਕੀਤਾ ਸੀ। ਉਹਨੂੰ ਅੱਜ ਵੀ ਮੈਨੂੰ ਪੁਰਾਣੇ ਜਿੰਨੇ ਵੀ ਬੰਦਿਆਂ ਨੇ ਉਹ ਦੇਖਿਆ ਹੈਗਾ, ਹਜੇ ਵੀ ਮੈਨੂੰ ਕਾਲਸ ਆ ਜਾਂਦੀਆਂ ਨੇ ਉਸ ਪਾਤਰ ਨੂੰ ਲੈ ਕੇ ਵੀ ਕਰਨੈਲ ਕੀ ਹਾਲ ਨੇ। ਜਦੋਂ ਮੈਨੂੰ ਉਹ ਨਾਂ ਨਾਲ ਬੁਲਾਉਂਦੇ ਨੇ ਤਾਂ ਮੈਨੂੰ ਚੰਗਾ ਲੱਗਦਾ ਵੀ ਹਾਂ ਯਾਰ ਮੈਂ ਕੁਛ ਕੀਤਾ ਹੋਊਗਾ ਜਿਹੜਾ ਮੈਨੂੰ ਇਸ ਪਾਤਰ ਦੇ ਨਾਂ ਨਾਲ ਯਾਦ ਕਰਦੇ ਨੇ।
ਫਿਰ ਉਸ ਤੋਂ ਬਾਅਦ ਮਿਲੀ ਸੀ ਗਾਂਧੀ ਫਿਲਮ।
ਹਾਂਜੀ, ਉਸ ਤੋਂ ਬਾਅਦ ਮੈਂ ਗਾਂਧੀ ਫਿਲਮ ਕੀਤੀ, ਉਸ ਤੋਂ ਬਾਅਦ ਇੱਕ ਫਿਲਮ ਕੀਤੀ ਸੀ ਯਾਰ ਪਰਦੇਸੀ, ਉਸ ਤੋਂ ਪਹਿਲਾਂ ਕੀਤੀ ਸੀ, ਤੇ ਹਾਂ ਫਿਰ ਚੱਲ ਚੋ ਚੱਲ, ਗਾਂਧੀ, ਗਾਂਧੀ 2, ਸਰਦਾਰ ਮੁਹੰਮਦ ਸਿਕੰਦਰ, ਮੇਰੀ ਫਿਰ ਉੱਚਾ ਪਿੰਡ ਰੀਸੈਂਟ ਆਈ ਸੀ, ਤੇ ਉਸ ਤੋਂ ਬਾਅਦ ਆਹ।
ਹੂੰ ਹੂੰ। ਤੇ ਹੁਣ ਇਹ ਫਿਲਮ ਦੇ ਵਿੱਚ ਕਿਰਦਾਰ ਕਿਵੇਂ ਦਾ, ਮਤਲਬ ਕਿਵੇਂ ਦੀ ਸ਼ੂਟਿੰਗ ਦੌਰਾਨ ਦਿੱਕਤਾਂ ਦਾ ਸਾਹਮਣਾ ਕਰਨਾ ਆਇਆ, ਕੀ ਕੀ ਇਹਦੇ ਵਾਸਤੇ ਤਿਆਰੀ ਕੀਤੀ ਹੈ ਤੁਸੀਂ ਨੇ ਕਿਰਦਾਰ ਲਈ?
ਕਿਰਦਾਰ ਲਈ ਤਿਆਰੀ ਤਾਂ ਇਹ ਸੀ, ਮਨ ਬਾਈ ਨੇ ਜਦੋਂ ਸ਼ੂਟ ਤੋਂ ਪਹਿਲਾਂ ਚੰਗੇ ਤਰੀਕੇ ਨਾਲ ਡਿਸਕਸ਼ਨ ਹੁੰਦੀ ਹੈ ਬਾਈ ਨਾਲ ਹਰ ਵਾਰੀ ਜਦੋਂ ਵੀ ਕਰਦੇ ਆ, ਤਾਂ ਉਹਨਾਂ ਨੇ ਪਾਤਰ ਬਾਰੇ ਸਾਰੀ ਜਾਣਕਾਰੀ ਮੈਨੂੰ ਦੇ ਦਿੱਤੀ ਸੀਗੀ, ਤੇ ਬਾਈ ਨੇ ਪੁੱਟ ਆਪਣੀਆਂ ਕੁਛ ਕੁ ਬਾਈ ਵੱਲੋਂ ਨਾ ਖੁੱਲ੍ਹਾ ਹੁੰਦਾ ਮਨ ਬਾਈ ਦੀ ਇੱਕ ਅੱਛੀ ਗੱਲ ਹੈ ਵੀ ਉਹ ਪਾਤਰ ਨੂੰ ਉਹ ਐ ਨਹੀਂ ਹੈਗਾ ਬੰਨ੍ਹ ਕੇ ਨਹੀਂ ਰੱਖਦੇ ਹੈਗੇ ਐਕਟਰ ਨੂੰ। ਉਹਨਾਂ ਦਾ ਹੁੰਦਾ ਵੀ ਤੁਸੀਂ ਆਪਣੇ ਵੱਲੋਂ ਇਨਪੁਟ ਕੀ ਦੇ ਸਕਦੇ ਹੋ ਇਸ ਕਰੈਕਟਰ ਲਈ, ਵੀ ਬੈਟਰਮੈਂਟ ਲਈ। ਤਾਂ ਉਹ ਹਰ ਵਾਰ ਅਸੀਂ ਕੁਛ ਨਾ ਕੁਛ ਕਰਦੇ ਹਾਂ ਤੇ ਬਾਈ ਨੂੰ ਜਿਹੜੀ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਉਹ ਦੱਸਦੇ ਹਾਂ ਵੀ ਆਹ ਵਧੀਆ ਆਪਾਂ ਰੱਖ ਲੈਂਦੇ ਹਾਂ। ਉਸ ਤਰੀਕੇ ਦੀ ਤਿਆਰੀ ਕੀਤੀ। ਤੇ ਜਿਹੜੀ ਤੁਸੀਂ ਗੱਲ ਕੀਤੀ ਵਿੱਚ ਨਾਲ ਵੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਡਿਊਰਿੰਗ ਸ਼ੂਟ, ਤਾਂ ਉਹ ਇੱਕ ਮੈਂ ਤੁਹਾਨੂੰ ਘਟਨਾ ਦੱਸਦਾ ਵੀ ਜਦੋਂ ਅਸੀਂ ਅੰਮ੍ਰਿਤਸਰ ਸ਼ੂਟ ਕਰ ਰਹੇ ਸੀ ਨਾ, ਉੱਥੇ ਹਨੇਰੀ ਤੂਫਾਨ ਆ ਗਿਆ ਇੱਕ ਦਿਨ ਬਹੁਤ ਜ਼ਿਆਦਾ। ਓਪਨ 'ਚ ਸੀਗਾ ਸ਼ੂਟ, ਕਿਤੇ ਥਾਂ ਨਹੀਂ ਸੀ ਲੁਕਣ ਨੂੰ। ਅਸੀਂ ਸਟੇਜ ਦੇ ਉੱਤੇ ਸੀ, ਸਟੇਜ 'ਤੇ ਬੈਠੇ ਸੀਗੇ ਤੇ ਸਟੇਜ ਦੇ ਨਾ ਜਿਹੜੇ ਪਿੱਲਰ ਲੱਗੇ ਹੁੰਦੇ ਨੇ ਵੱਡੇ ਵੱਡੇ, ਉਹ ਇੰਨੀ ਤੇਜ਼ ਹਨੇਰੀ ਆਈ, ਸਾਨੂੰ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਕਿਸੇ ਪਾਸੇ ਕੋਈ ਡਿਸੀਜਨ ਲੈ ਲਈਏ ਆਪਦਾ ਕਿੱਧਰ ਜਾਣਾ। ਤਾਂ ਉਹ ਪਿੱਲਰ ਆ ਕੇ ਮੇਰੇ ਸਿਰ 'ਚ ਵੱਜਿਆ।
ਅੱਛਾ ਜੀ।
ਹਾਂ, ਮੈਂ ਡਿੱਗਿਆ, ਬਸ ਬੇਹੋਸ਼ ਨਹੀਂ ਹੋਇਆ, ਬਚ ਗਿਆ ਮੈਂ। ਅੱਖਾਂ ਮੂਹਰੇ ਹਨੇਰਾ ਆ ਗਿਆ, ਮੈਨੂੰ ਦਿਖੇ ਨਾ ਕੁਛ। ਤੇ ਫਟਾਫਟ ਮੈਂ ਇੱਥੇ ਹੱਥ ਲਾਇਆ, ਪਹਿਲਾਂ ਤਾਂ ਦੇਖਿਆ ਮੈਂ ਸਿਰ ਫਟ ਤਾਂ ਨਹੀਂ ਗਿਆ, ਤੇ ਉਹ ਮੈਨੂੰ ਪਤਾ ਨਹੀਂ ਲੱਗਿਆ ਤੇ ਫਟਾਫਟ ਮੈਨੂੰ ਗੱਡੀ 'ਚ ਰੱਖਿਆ ਤੇ ਮੈਨੂੰ ਹਸਪੀਟਲ ਲੈ ਕੇ ਗਏ। ਉੱਥੇ ਜਾ ਕੇ ਸਕੈਨ ਸਕੂਨ ਹੋਇਆ ਵੀ ਦੇਖੀਏ ਵੀ ਡੈਮੇਜ ਕਿੰਨਾ ਕੁ ਹੋ ਗਿਆ। ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚਤ ਰਹਿ ਗਈ। ਕਈ 2-3 ਦਿਨ ਫਿਰ ਟ੍ਰੀਟਮੈਂਟ ਲੈ ਕੇ ਠੀਕ ਹੋ ਗਿਆ। ਉਹ ਬੜੀ ਇੱਕ ਅਣਸੁਖਾਵੀਂ ਘਟਨਾ ਹੋ ਗਈ ਸੀ Set ਤੇ।
ਮਤਲਬ ਫਿਰ ਤੁਸੀਂ ਜਿਹੜਾ ਫਿਲਮ ਦਾ ਸ਼ੂਟ ਤਾਂ ਚੱਲਦਾ ਸੀਗਾ ਉਸ ਦੌਰਾਨ ਫਿਰ ਰੈਸਟ ਕੀਤੀ ਹੋਣੀ, ਫਿਰ ਦੁਬਾਰਾ ਰੈਗੂਲਰ ਕੀਤਾ ਹੋਣਾ ਸ਼ੂਟ?
ਹਾਂਜੀ ਹਾਂ, ਬਿਲਕੁਲ ਬਿਲਕੁਲ ਕੀਤੀ ਰੈਸਟ, ਕਿਉਂਕਿ ਸੱਟ ਬਹੁਤ ਜ਼ਿਆਦਾ ਲੱਗੀ ਸੀ। ਤਾਂ ਉਹ ਉਸ ਟਾਈਮ ਦੀਆਂ ਫੋਟੋਗ੍ਰਾਫਸ ਵੀ ਹੈਗੀਆਂ, ਉਹ ਸ਼ੇਅਰ ਕਰਾਂਗੇ ਆਪਾਂ, ਤੁਹਾਨੂੰ ਵੀ ਦੱਸ ਦਾਂਗੇ। ਕਿਉਂਕਿ ਮੈਂ ਇਹ ਆ ਵੀ ਦੇਖਣ ਨੂੰ ਲੱਗਦਾ ਕਈ ਵਾਰੀ ਬਹੁਤ ਨੂੰ ਵੀ ਇਹ ਕੰਮ ਬੜੇ ਸੌਖੇ ਨੇ, ਕੋਈ ਵੀ ਕੰਮ ਹੈ ਮਿਹਨਤ ਕਰਨੀ ਪੈਂਦੀ ਹੈ ਉਹਦੇ 'ਚ, ਤੇ ਇਹਦੇ 'ਚ ਹੁਣ ਇੱਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ। ਹੋ ਸਕਦਾ ਉੱਥੇ ਜ਼ਿਆਦਾ ਸੱਟ ਵੀ ਲੱਗ ਸਕਦੀ ਸੀ, ਪਰ ਉਹ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚਤ ਰਹਿ ਗਈ, ਬਚ ਗਏ।
ਹੋਰ ਕਿਵੇਂ ਰਿਹਾ ਰਿਲੇਸ਼ਨ ਗੁਰਨਾਮ ਵੀਰੇ ਨਾਲ ਤੇ ਕਰਤਾਰ ਚੀਮੇ ਨਾਲ, ਕਿਵੇਂ ਦੀ ਬੌਂਡਿੰਗ ਰਹੀ ਸ਼ੂਟ ਟਾਈਮ?
ਮੈਂ ਜਦੋਂ Set 'ਤੇ ਮਿਲਿਆ ਸੀ ਗੁਰਨਾਮ ਵੀਰ ਨੂੰ ਪਹਿਲੀ ਵਾਰੀ, ਕੰਮ ਨਹੀਂ ਅਸੀਂ ਇਕੱਠੇ ਕੀਤਾ ਪਹਿਲਾਂ, ਹੁਣ ਖਿਡਾਰੀ 'ਚ ਕਰ ਰਹੇ ਹਾਂ, ਤਾਂ ਲੱਗੇ ਨਹੀਂ ਹੈ ਵੀ ਐ ਕੋਈ ਅਣਜਾਣ ਬੰਦੇ ਨੂੰ ਜਾਂ ਨਵੇਂ ਬੰਦੇ ਨੂੰ ਮਿਲ ਰਹੇ ਹਾਂ। ਉਹ ਪਹਿਲੇ ਦਿਨ ਹੀ 5 ਮਿੰਟਾਂ 'ਚ ਹੀ ਅਸੀਂ ਇੰਨੇ ਫੈਮਲੀਅਰ ਜਿਹੇ ਹੋ ਗਏ। ਰੋਟੀ ਪਾਣੀ ਇਕੱਠੇ ਖਾਂਦੇ ਸੀ, ਗੱਲਾਂ ਬਾਤਾਂ ਮਾਰਦੇ ਸੀ, ਸੀਨ ਚੱਲਦਾ ਰਹਿੰਦਾ ਸੀ, ਹੱਸਦੇ ਖੇਡਦੇ ਸੀ। ਤਾਂ ਬਹੁਤ ਬਹੁਤ ਜ਼ਿਆਦਾ ਵੀ ਕਰਤਾਰ ਬਾਈ ਨੂੰ ਅਸੀਂ ਪਹਿਲਾਂ ਤੋਂ ਜਾਣਦੇ ਹਾਂ, ਉਹਨਾਂ ਨਾਲ ਪੁਰਾਣਾ ਪਿਆਰ ਹੈ ਸਾਡਾ, ਬਾਕੀ ਸਾਰੀ ਟੀਮ ਨਾਲ ਵੀ।
ਸਿਕੰਦਰ ਕੀਤੀ ਸੀ?
ਹਾਂ, ਸਿਕੰਦਰ ਕੀਤੀ ਸੀ ਅਸੀਂ, ਤੇ ਉਹ ਵੀ ਯੂਨੀਵਰਸਿਟੀ ਦੇ ਸਾਡੇ ਸੀਨੀਅਰ ਨੇ ਉਹ, ਥੀਏਟਰ ਡਿਪਾਰਟਮੈਂਟ ਤੋਂ, ਉਦੋਂ ਦੇ ਜਾਣਦੇ ਆ।
ਹੋਰ ਕੀ ਕਹਿਣਾ ਚਾਹੁੰਦੇ ਫਿਲਮ ਬਾਰੇ? ਮਤਲਬ ਫਿਲਮ ਦੇ ਵਿੱਚ ਕੀ ਮੈਸੇਜ ਹੈ, ਲੋਕ ਕਿਉਂ ਫਿਲਮ ਦੇਖਣ ਜਾਣ? ਇੱਕ ਤਰ੍ਹਾਂ ਅਲੱਗ ਕਨਸੈਪਟ ਤੇ ਫਿਲਮ ਆ ਰਹੀ ਹੈ ਖਿਡਾਰੀ, ਤੇ ਆਪਣੇ ਮੁੱਖ ਮੰਤਰੀ ਸਾਹਿਬ ਮਾਨਯੋਗ ਭਗਵੰਤ ਮਾਨ ਵੀ ਖੇਡਾਂ ਨੂੰ ਪ੍ਰਮੋਟ ਕਰ ਰਹੇ ਨੇ।
ਖੇਡਾਂ ਨੂੰ ਪ੍ਰਮੋਟ ਕਰ ਰਹੇ।
ਇੱਕ ਵਤਨ punjab ਦੇ ਖੇਡਾਂ ਹਨਾ ਹਰੇਕ ਸਾਲ ਆਉਂਦੀਆਂ ਚੱਲਦੀਆਂ ਨੇ, ਤੇ ਇਹ ਖਿਡਾਰੀ ਫਿਲਮ ਹੈ, ਅਲੱਗ ਤਰ੍ਹਾਂ ਦੀ ਫਿਲਮ, ਇੱਕ ਤਰ੍ਹਾਂ ਕਾਮੇਡੀ ਹਟ ਕੇ ਹੈ, ਮਤਲਬ ਕੀ ਸੰਦੇਸ਼ ਦਿੰਦੀ ਫਿਲਮ?
ਫਿਲਮ ਦੇ ਵਿੱਚ ਯੂਥ ਓਰੀਐਂਟਡ ਮੂਵੀ ਹੈ। ਪਹਿਲੀ ਗੱਲ ਇਹ ਹੈ ਵੀ ਫੈਮਲੀਅਰ ਫਿਲਮ ਹੈ, ਤੁਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਦੇਖ ਸਕਦੇ ਹੋ। ਕਿਸ ਤਰ੍ਹਾਂ ਤੁਸੀਂ ਦੋ ਤਰ੍ਹਾਂ ਦੀ ਖੇਡ ਚੱਲ ਰਹੀ ਹੈ, ਇੱਕ ਜੀਵਨ 'ਚ ਖੇਡ ਚੱਲਦੀ ਹੈ, ਇੱਕ ਮੈਦਾਨ ਦੀ ਖੇਡ ਚੱਲਦੀ ਹੈ। ਉਹ ਦੋਨੋਂ ਖੇਡਾਂ ਖਿਡਾਰੀ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਵੀ ਆਮ ਜ਼ਿੰਦਗੀ 'ਚ ਵੀ ਖੇਡ ਖੇਡਦੇ ਨੇ ਉਹ ਪਾਤਰ, ਤੇ ਜਿਹੜੀ ਖੇਡ ਖੇਡ ਰਹੇ ਨੇ ਵਿੱਚ ਕੁਸ਼ਤੀ, ਉਹਦੇ 'ਚ ਵੀ ਖੇਡ ਦੇ ਲਈ ਕਿਹੜੇ ਕਿਹੜੇ ਦਾਅ ਵਰਤਦੇ ਨੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਫਿਲਮ 'ਚ ਨਵੀਆਂ ਦੇਖਣ ਨੂੰ ਮਿਲਣਗੀਆਂ। ਤੇ ਤੁਸੀਂ ਐਂਟਰਟੇਨ ਵੀ ਕਰੋਗੇ, ਹੱਸੋਗੇ ਵੀ ਖੂਬ ਫਿਲਮ ਦੇ ਵਿੱਚ, ਤੇ ਇਮੋਸ਼ਨਲ ਵੀ ਹੋਵੋਗੇ। ਤੇ ਇੱਕ ਭਰਾਵਾਂ ਦਾ ਜਿਹੜਾ ਬੌਂਡਿੰਗ ਹੁੰਦੀ ਹੈ, ਪਿਆਰ ਹੁੰਦਾ ਗਾ, ਉਹ ਕਰਤਾਰ ਤੇ ਗੁਰਨਾਮ ਦਾ, ਉਹ ਤੁਹਾਨੂੰ ਔਨ ਸਕਰੀਨ ਦੇਖਣ ਨੂੰ ਮਿਲੂਗਾ, ਜੋ ਕਿ ਮੈਨੂੰ ਲੱਗਦਾ ਬੜਾ ਵਧੀਆ ਮੈਂ ਫਿਲਮ ਦੇਖੀ, ਜਾਣੀ ਕਿ ਜਦੋਂ ਡੱਬ ਕਰਦੇ ਸੀ, ਉਹ ਅਲਟੀਮੇਟ ਹੈ, ਤੁਹਾਨੂੰ ਚੰਗਾ ਲੱਗੂਗਾ ਉਹ ਦੇਖਣ।
ਫਿਲਮ ਦਾ ਜਿਹੜਾ ਸ਼ੂਟ ਚੱਲਿਆ, ਕਿੰਨੇ ਦਿਨ ਚੱਲਿਆ, ਕਿਹੜੀ ਕਿਹੜੀ ਜਗ੍ਹਾ ਸ਼ੂਟ ਹੋਇਆ? ਮਤਲਬ ਪਿੰਡਾਂ ਦੇ ਵਿੱਚ ਹੋਇਆ, ਮਤਲਬ ਇੱਕ ਤਰ੍ਹਾਂ ਦੀ ਦੇਸੀ ਕੁਸ਼ਤੀ ਦਿਖਾਈ ਗਈ ਫਿਲਮ ਦੇ ਵਿੱਚ?
ਹਾਂ, ਟੋਟਲੀ ਸਾਰਾ ਦੇਸੀ ਜਮਾ ਬਿਲਕੁਲ ਹੀ ਜੋ ਹੁੰਦਾ ਐਕਚੁਅਲ ਦੇ ਵਿੱਚ ਨਾ। ਅੰਮ੍ਰਿਤਸਰ ਸਾਰਾ ਸ਼ੂਟ ਮੋਸਟਲੀ ਉੱਧਰ ਹੀ ਹੋਇਆ ਹੈਗਾ, ਕੁਝ ਸ਼ੂਟ ਰਾਜਸਥਾਨ ਵੀ ਕੀਤਾ ਸੀ ਅਸੀਂ। ਉਹ ਇੰਨੀ ਗਰਮੀ 'ਚ ਕੀਤਾ ਸੀ ਅਸੀਂ, ਜੂਨ ਜੁਲਾਈ ਦੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਅਸੀਂ ਉਹ ਰਾਜਸਥਾਨ ਸ਼ੂਟ ਕੀਤਾ ਤੇ ਸਾਰਿਆਂ ਨੇ, ਗੁਰਨਾਮ, ਮੈਂ, ਅਸੀਂ ਸਾਰੇ ਸੀ, ਸਕਿਨ ਵੀ ਸੜ ਗਈ ਸੀ ਸਾਡੀ, ਪਰ ਗੁਰਨਾਮ ਵੀਰ ਨੇ ਵੀ ਨਹੀਂ ਉਹ ਕੀਤਾ ਉਹਨੂੰ ਵੀ ਯਾਰ ਨਹੀਂ। ਅਸੀਂ ਇਹ ਫਿਲਮ 'ਚ ਤੁਸੀਂ ਦੇਖਿਆ ਹੋਊਗਾ, ਇੱਕ ਟ੍ਰੇਲਰ 'ਚ ਦੇਖਿਆ, ਸਟੰਟ ਨੇ ਦੋ ਚਾਰ ਜਿਹੜੇ ਹੈਗੇ ਨੇਗੇ, ਤਾਂ ਉਹ ਅਸੀਂ ਰੀਅਲੀ ਕੀਤੇ ਸੀ, ਸਾਡਾ ਕੋਈ ਡੰਮੀ ਨਹੀਂ ਸੀਗਾ ਨਾਲ। ਗੁਰਨਾਮ ਨੇ ਵੀ ਰੀਅਲ ਕੀਤੇ ਤੇ ਮੈਂ ਵੀ ਉਹ, ਅਸੀਂ ਦੋਨਾਂ ਨੇ ਉਹ ਐਕਚੁਅਲ ਸ਼ਾਟ ਦਿੱਤੇ ਹੋਏ ਨੇ, ਤੁਸੀਂ ਫਿਲਮ 'ਚ ਦੇਖੋਗੇ।
ਮਤਲਬ ਕਿਹੜੇ ਮਹੀਨੇ ਦੇ ਵਿੱਚ ਸ਼ੂਟ ਹੋਈ ਹੈ ਫਿਲਮ? ਕਿੰਨੀ ਕੁ ਗਰਮੀ ਸੀ ਉਦੋਂ, ਕਿਹੜਾ ਮਹੀਨਾ ਸੀ?
ਗਰਮੀ ਹਾਂ, ਤੇ ਆਪਣਾ 23 'ਚ ਹੋਈ ਆ ਸ਼ੂਟ।
23 24 ਸੀਗੀ?
ਜਦੋਂ ਮੈਂ ਦੱਸਦਾ, ਜਦੋਂ ਆਪਣਾ 22 'ਚ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਆ ਜਦੋਂ ਨਾ, ਉਦੋਂ ਸਾਡਾ ਸ਼ੂਟ ਚੱਲਦਾ ਸੀ। ਮੈਂ ਉਹ ਘਟਨਾ ਵੀ ਦੱਸਦਾ ਸੀ ਨਾ, ਸਾਨੂੰ ਸ਼ਾਮ ਦਾ ਟਾਈਮ ਸੀ, ਅਸੀਂ 5:30 ਵਜੇ ਸ਼ੂਟ, 5:15 ਸ਼ੂਟ ਚੱਲੀ ਜਾਂਦਾ ਸੀ।
ਅੱਛਾ ਅੱਛਾ ਜੀ।
ਤੇ ਉਸ ਤੋਂ ਸਾਨੂੰ ਨਿਊਜ਼ ਪਤਾ ਲੱਗਦਾ ਵੀ ਇੱਦਾਂ ਕਰਕੇ ਵੀ ਆਹ ਘਟਨਾ ਘਟ ਗਈ, ਤਾਂ ਸਾਰਿਆਂ ਨੂੰ ਹੁਣ ਸ਼ੌਕ ਲੱਗਿਆ, ਯਕੀਨ ਜਿਹਾ ਨਹੀਂ ਹੋਇਆ ਪਹਿਲਾਂ ਤਾਂ ਵੀ ਐਵੇਂ ਕਿਸੇ ਨੇ ਅਫਵਾਹ ਫੈਲਾਤੀ ਹੋਊ।
ਹਾਂ। ਹੂੰ ਹੂੰ
ਉਹ ਐਂ ਸੀ ਵੀ ਚੱਲ ਜੇ ਘਟੀ ਵੀ ਠੀਕ ਹੈ, ਕੁਛ ਹੋਇਆਗਾ ਤਾਂ ਵੀ ਉਹ ਠੀਕ ਹੋਊਗਾ, ਮਨ 'ਚ ਸੀਗਾ।
ਹੂੰ ਹੂੰ ਹਾਂਜੀ ਹਾਂਜੀ, ਸਾਰਿਆਂ ਨੂੰ ਸੀ।
ਮੈਨੂੰ ਲੱਗਦਾ ਸਾਰਿਆਂ ਨੂੰ ਹੀ ਸੀਗਾ, ਸਾਨੂੰ ਮੈਨੂੰ ਵੀ ਸੀ ਯਾਰ, ਹਰ ਬੰਦੇ ਨੂੰ ਸੀ ਵੀ ਯਾਰ ਚਲੋ ਕੋਈ ਗੱਲ ਨਹੀਂ, ਇੱਕ ਘਟਨਾ ਘਟੀ ਆ ਬਟ ਉਹ ਸੇਫ ਹੋਵੇ।
ਹਾਂ,
ਪਰ ਥੋੜ੍ਹੇ ਟਾਈਮ ਬਾਅਦ ਡਿਕਲੇਅਰ ਹੋ ਗਿਆ ਤਾਂ ਵੀ ਇੱਦਾਂ ਹੋ ਗਿਆ, ਤਾਂ ਸਾਨੂੰ ਸਾਰਾ ਐਡਾ ਵੱਡਾ ਤਾਂ ਬਹੁਤ ਵੱਡਾ ਤਾਮਝਾਮ ਲੱਗਾ ਸੀ ਅਖਾੜੇ ਦਾ ਉਸ ਦਿਨ। ਤਾਂ ਮਾਨਵ ਬਾਈ ਨੂੰ ਵੀ ਪਤਾ ਲੱਗਿਆ ਤਾਂ ਉਹ ਸ਼ੂਟ ਬਾਈ ਨੇ ਉਹਦੀ ਬੰਦ ਹੋ ਗਿਆ, ਬੰਦ ਹੋਣਾ ਹੀ ਸੀਗਾ ਤੇ ਉਹ ਬੰਦ ਕਰਤਾ। ਤੇ ਸਾਰੇ ਜਾਣੇ ਬੜੇ ਅਲੱਗ ਤਰ੍ਹਾਂ ਦਾ ਮਾਹੌਲ ਜਿਹਾ ਕ੍ਰੀਏਟ ਹੋ ਗਿਆ ਉਦੋਂ।
ਮਤਲਬ ਫਿਰ ਤੱਕ ਮੂਡ ਹੀ ਖਰਾਬ ਹੋ ਗਿਆ ਨਾ ਵੀ ਐਡੇ ਬੜੇ ਜਿਹੜਾ ਆਰਟਿਸਟ ਸੀ, ਬਿਲ ਬੋਰਡ ਤੇ ਉਹਨਾਂ ਨੇ ਆਪਣਾ ਨਾਮ ਬਣਾਇਆ ਸੀਗਾ, ਆਪਣੀ ਹਾਂ ਸਰਦਾਰੀ ਨੂੰ ਅੱਗੇ ਲੈ ਕੇ ਗਿਆ ਸੀ ਬਹੁਤ ਉੱਪਰ।
ਹਾਂ, ਸੋਚਿਆ ਨਹੀਂ ਸੀ ਨਾ ਵੀ ਇੱਦਾਂ ਦੀ ਘਟਨਾ ਘਟੂਗੀ ਵੀ ਇੱਕ ਉਹ ਮੁੰਡਾ punjab ਦਾ ਜਿਹੜਾ ਕਿੱਥੋਂ ਉੱਠ ਕੇ ਕਿੱਥੇ ਪਹੁੰਚ ਗਿਆ ਯਾਰ, ਵੀ ਐਂ ਹੋ ਜਾਊਗਾ।
ਪਿੰਡ ਨਾਲ ਜੁੜਿਆ ਹੋਇਆ, ਨਾਲੇ ਪਿੰਡ ਵਿੱਚ ਰਹਿੰਦਾ ਸੀਗਾ ਉਹ, ਆਪਣੀ ਧਰਤੀ ਨਾਲ ਜੁੜਿਆ ਹੋਇਆ ਸੀਗਾ।
ਹਾਂ ਬਿਲਕੁਲ, ਉਹ ਸਾਡੇ Set ਦੇ ਉੱਤੇ ਇੱਕ ਬੜੀ ਅਣਸੁਖਾਵੀਂ ਘਟਨਾ ਸੀ ਸਾਡੇ ਲਈ, ਸਾਰਿਆਂ ਲਈ ਬੜੇ ਦੁੱਖ ਦੀ ਘੜੀ ਸੀ। ਉਸ ਤੋਂ ਬਾਅਦ ਫਿਰ ਸ਼ੂਟ ਬੰਦ ਰਿਹਾ,
ਕਿੰਨੇ ਦਿਨ?
2-3 ਦਿਨ ਸ਼ੂਟ ਆਫ ਰਿਹਾ, ਫਿਰ ਉਸ ਤੋਂ ਬਾਅਦ ਸਟਾਰਟ ਕੀਤਾ। ਬਟ ਫਿਰ ਉਹ ਗੈਪ ਪਿਆ ਜਿਹੜਾ 2 ਦਿਨ ਦਾ, ਉਸ ਤੋਂ ਬਾਅਦ ਫਿਲਮ ਦਾ ਲੰਬਾ ਗੈਪ ਪਿਆ, ਇੱਕ 6-7 ਮਹੀਨੇ ਸ਼ੂਟ ਡਿਲੇ ਹੋਇਆ। ਫਿਰ ਜਿਹੜਾ ਅਸੀਂ ਫਿਰ ਰਾਜਸਥਾਨ ਕੀਤਾ, ਨੈਕਸਟ ਈਅਰ ਕੀਤਾ ਜਾ ਕੇ। ਉਹ ਘਟਨਾ ਤੋਂ ਬਾਅਦ ਐਸੀ ਜਾਣੀ ਮਾਹੌਲ ਬਣ ਗਿਆ ਸੀਗਾ ਵੀ ਸਾਰੇ ਬੰਦੇ ਬਹੁਤ ਸੈਡ ਹੋ ਗਏ ਸੀ ਉਦੋਂ। ਉਹ ਅਜੀਬ ਜਿਹੀ ਘਟਨਾ ਸਾਨੂੰ ਸਾਰਿਆਂ ਨੂੰ ਬੜਾ ਇੱਕ ਇਹ ਦੁੱਖ ਸਮਝ ਨਹੀਂ ਆਇਆ ਸੀ, ਸਮਝ ਨਹੀਂ ਆਇਆ ਵੀ ਹੋ ਕੀ ਗਿਆ ਹੈ।
ਸਮਝ ਨਹੀਂ ਆਇਆ।
ਉਹ ਘਟਨਾ ਸੀ ਜੀ ਬੜੀ ਦੁੱਖਦਾਇਕ ਸਾਡੇ ਲਈ।
ਤੇ ਤੁਹਾਡੀ ਫਿਲਮ ਆ ਰਹੀ ਹੈ ਹੁਣ ਖਿਡਾਰੀ ਹੈ ਨਾ, ਇਸ ਤੋਂ ਬਾਅਦ ਹੋਰ ਕਿਹੜੇ ਕਿਹੜੀਆਂ ਤੁਹਾਡੇ ਪ੍ਰੋਜੈਕਟ ਆ ਰਹੇ ਨੇ ਅੱਗੇ?
ਇੱਕ ਫਿਲਮ ਮਾਨ ਬਾਈ ਨਾਲ ਹੀ ਕੰਪਲੀਟ ਕੀਤੀ ਅਸੀਂ ਹੁਣੀ, ਬਸ ਥੋੜ੍ਹਾ ਜਿਹਾ ਸ਼ੂਟ ਰਹਿ ਗਿਆ ਉਹਦਾ। ਕੁਛ ਕਰਤਾਰ ਬਾਈ, ਮੈਂ, ਹਰਦੀਪ ਗਰੇਵਾਲ, ਸਾਰੇ ਹੈਗੇ ਆ ਉਹਦੇ 'ਚ। ਤੇ ਉਸ ਤੋਂ ਬਾਅਦ ਇੱਕ ਫਿਲਮ ਹੋਰ ਮੈਂ ਐਜ਼ ਐਨ ਮੇਨ ਲੀਡ ਕਰ ਚੁੱਕਿਆ ਕੰਪਲੀਟ, ਉਹਦਾ ਇੱਕ ਦਿਨ ਦੇ ਸ਼ੂਟ ਰਹਿ ਗਿਆ ਸਾਡਾ। ਉਹ ਬਸ ਅਸੀਂ ਜਲਦੀ ਉਹਦਾ ਵੀ ਅਨਾਉਂਸਮੈਂਟ ਕਰ ਦਾਂਗੇ।
ਜਿਵੇਂ ਤੁਸੀਂ ਉੱਚਾ ਪਿੰਡ ਦੇ ਵਿੱਚ ਦੇਖੇ ਸੀਗੇ, ਮੇਨ ਲੀਡ ਦੇ ਵਿੱਚ ਆਏ ਸੀ, ਹੁਣ ਮੇਨ ਲੀਡ ਤੇ ਵੀ ਆ ਰਹੀ ਫਿਲਮ ਕੋਈ?
ਹਾਂਜੀ, ਮੇਨ ਲੀਡ ਤੇ ਆ ਰਹੀ ਹੈਗੀ, ਕੰਪਲੀਟ ਹੋ ਗਿਆ ਸ਼ੂਟ।
ਨਾਮ ਉਹ ਕਰਿਆ, ਨਾਮ ਦੱਸ ਸਕਦੇ ਹੋ?
ਨਹੀਂ ਹਜੇ ਨਹੀਂ, ਇਹੋ ਜਿਹੀ ਗੱਲ ਨਹੀਂ, ਹਜੇ ਉਹਦੇ ਐਕਚੁਅਲੀ ਨਾਮ ਤੇ ਡਿਸਕਸ਼ਨ ਚੱਲ ਰਹੀ ਹੈ।
ਰਿਵੀਲ ਨਹੀਂ ਕਰ ਸਕਦੇ?
ਟੀਮ ਜਦੋਂ ਫਾਈਨਲ ਕਰ ਦੂਗੀ ਉਦੋਂ ਆਪਾਂ ਦੱਸ ਦਾਂਗੇ ਤੁਹਾਨੂੰ। ਤੁਹਾਡੀ ਬਦੌਲਤ ਹੀ ਲੋਕਾਂ ਨੂੰ ਪਤਾ ਲੱਗਣਾ ਭਰਾ। ਤੇ ਉਹ ਤਿਆਰ ਆ ਫਿਲਮ, ਬਸ ਜਲਦੀ ਅਨਾਉਂਸ ਕਰਾਂਗੇ।
ਮਤਲਬ ਸਪੋਰਟਿੰਗ ਰੋਲ ਵੀ ਨਾਲ ਕਰਦੇ ਰਹੋਗੇ ਤੇ ਐਜ਼ ਅ ਮੇਨ ਲੀਡ ਵੀ ਤੁਸੀਂ ਆਉਂਦੇ ਰਹੋਗੇ?
ਮਤਲਬ ਜਿਵੇਂ ਹੁਣ ਮੈਂ ਇਹ 'ਚ ਕੀਤਾ ਨੈਗੇਟਿਵ ਹੈ, ਤਾਂ ਹੁਣ ਕਰਤਾਰ ਤੇ ਗੁਰਨਾਮ ਦੋਨਾਂ ਦਾ ਅਲੱਗ ਸ਼ੇਡ ਹੈ, ਉਹ ਪਾਤਰ ਦਾ ਅਲੱਗ ਸ਼ੇਡ ਹੈ, ਉਹਨਾਂ ਦਾ ਟਕਰਾਅ। ਇੱਦਾਂ ਦੇ ਪਾਤਰ ਜੇ ਮੈਨੂੰ ਕਰਨ ਨੂੰ ਮਿਲਣਗੇ ਤਾਂ ਮੈਂ ਡੈਫੀਨੇਟਲੀ ਕਰਨਾ ਚਾਹੂੰਗਾ, ਕਿਉਂਕਿ ਐਜ਼ ਐਨ ਐਕਟਰ ਮੈਨੂੰ ਲੱਗਦਾ ਵੀ ਹਰ ਤਰ੍ਹਾਂ ਦਾ ਬੰਦੇ ਨੂੰ ਕੰਮ ਕਰਨਾ ਚਾਹੀਦਾ।
ਕਮੇਡੀ ਵਿੱਚ ਨਹੀਂ ਕਦੇ ਟਰਾਈ ਕੀਤਾ ਤੁਸੀਂ ਨੇ? ਕਮੇਡੀ ਫਿਲਮਾਂ ਘੱਟ ਕਰਦੇ ਹੋ।
ਮੈਂ ਐਕਚੁਅਲੀ ਉੱਦਾਂ ਦਾ ਮੈਨੂੰ ਰੋਲ ਆਫਰ ਨਹੀਂ ਹੋਇਆ ਕੋਈ।
ਅੱਛਾ।
ਇਹ ਨਹੀਂ ਹੈਗਾ ਮੈਨੂੰ ਕਰਨੀ ਨਹੀਂ, ਮੈਨੂੰ ਪਸੰਦ ਹੈ ਕਾਮੇਡੀ। ਮੈਂ ਥੀਏਟਰ ਕਰਦਾ ਤਾਂ ਮੈਂ ਕਾਮੇਡੀ ਸ਼ੋਅ ਵੀ ਕੀਤੇ ਆ। ਸਾਡਾ ਉਧਾਰਾਪਤੀ ਨਾਟਕ ਬਹੁਤ ਮਕਬੂਲ ਹੋਇਆ, ਬਹੁਤ ਜ਼ਿਆਦਾ ਦੇਖਿਆ ਗਿਆ।
ਹੂੰ ਹੂੰ ਹੂੰ।
ਤਾਂ ਮੈਂ ਕਾਮੇਡੀ ਮੈਨੂੰ ਲੱਗਦਾ ਮੈਂ ਵਧੀਆ ਕਰ ਲੂੰਗਾ, ਕਰ ਲੈਂਦਾ ਗਾ। ਹਜੇ ਜਦੋਂ ਕੋਈ ਮੌਕਾ ਮਿਲੂਗਾ।
ਉਹ ਤਾਂ ਆਪਣੇ ਪੰਜਾਬੀਆਂ ਦੇ ਵਿੱਚ ਹੀ ਹੈ ਜੀ ਕਮੇਡੀ ਦਾ।
ਹਾਂ, ਉਹ ਖੂਨ 'ਚ ਆ, ਸਾਡੇ ਖੂਨ 'ਚ ਹੀ ਹੁੰਦਾ ਹੈਗਾ ਹਾਸਾ ਠੱਠਾ, ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ।
ਹਾਂ ਸਰ।
ਤੇ ਉਹ ਫਿਲਮ ਵੀ ਜਲਦੀ ਤੁਹਾਨੂੰ ਦਿਖਾਵਾਂਗੇ। ਜਿਹੜੀ ਮੇਰੀ ਹੁਣ ਰੋਮਾਂਟਿਕ ਮੂਵੀ ਆ ਰਹੀ ਹੈ, ਇੱਕ ਰੋਮਾਂਟਿਕ ਕਾਮੇਡੀ ਆ ਉਹ, ਐਜ਼ ਏ ਲੀਡ ਜਿਹੜੀ ਕੀਤੀ ਆ। ਉਹ ਨਾਮ ਉਹਦਾ ਹਜੇ ਮੈਨੂੰ ਵੀ ਨਹੀਂ ਪਤਾ।
ਉਹਦਾ ਨਾਮ?
ਸਾਡੇ ਬਾਈ ਜਦੋਂ ਦੱਸਣਗੇ ਡਾਇਰੈਕਟਰ ਉਹਦੇ ਲੱਖਾ ਭਾਜੀ ਨੇ, ਡਾਕਟਰ ਲੱਖਾ ਲਹਿਰੀ, ਤੇ ਪ੍ਰੋਡਿਊਸਰ ਉਹਦੇ ਲਖਵਿੰਦਰ ਹੈ, ਲਖਵਿੰਦਰ ਸੋਹੀ ਭਰਾ, ਜਦੋਂ ਉਹ ਦੱਸਣਗੇ ਤਾਂ ਆਪਾਂ ਨਾਮ ਤੁਹਾਨੂੰ ਦੱਸ ਦਾਂਗੇ।
ਹਾਂਜੀ ਹਾਂਜੀ। ਹੋਰ ਭਾਜੀ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ? ਫਿਲਮ ਆ ਰਹੀ ਹੈ 9 ਫਰਵਰੀ ਨੂੰ।
ਮੈਂ ਇਹੀ ਅਪੀਲ ਹੀ ਕਰੂੰਗਾ ਹੱਥ ਜੋੜ ਕੇ ਕਿ ਤੁਸੀਂ ਸਾਰੇ ਜਾਣੇ ਫਿਲਮ ਜ਼ਰੂਰ ਦੇਖ ਕੇ ਆਇਓ। ਫਿਲਮ ਦੇਖ ਕੇ ਦੱਸਿਓ ਵੀ, ਫੀਡਬੈਕ ਦਿਓ ਵੀ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ, ਕਿਉਂਕਿ ਤੁਹਾਡੇ ਫੀਡਬੈਕ ਨਾਲ ਹੀ ਅਗਲੀਆਂ ਫਿਲਮਾਂ ਬਣਨੀਆਂ ਨੇ। ਜੇ ਤੁਸੀਂ ਚੰਗਾ ਮਾੜਾ ਜੋ ਵੀ ਉਹ 'ਚ ਲੱਗਦਾ ਤਾਂ ਤੁਸੀਂ ਦੱਸੋਗੇ ਤਾਂ ਅਸੀਂ ਉਹ ਚੀਜ਼ਾਂ ਨੂੰ ਸੁਧਾਰਾਂਗੇ ਤੇ ਤੁਸੀਂ ਐਂਟਰਟੇਨ ਕਰੋਗੇ ਫਿਲਮ ਦੇਖ ਕੇ। ਜ਼ਰੂਰ ਦੇਖਿਓ 9 ਫਰਵਰੀ ਨੂੰ ਖਿਡਾਰੀ।
ਬਹੁਤ ਧੰਨਵਾਦ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਹੀ ਸੋਹਣਾ ਲੱਗਿਆ ਜੀ।
Thank you ਵੀਰੇ, thank you so much.
ਤੇ ਅਸਾਂ ਸਾਡੇ ਨਾਲ ਨਵਦੀਪ ਕਲੇਰ ਜੀ ਤੇ ਫਿਲਮ ਆ ਰਹੀ ਹੈ 9 ਫਰਵਰੀ ਨੂੰ ਖਿਡਾਰੀ, ਜਰੂਰ ਦੇਖਣ ਆਇਓ ਸਿਨੇਮਾ ਘਰਾਂ ਦੇ ਵਿੱਚ। ਤੇ ਮੇਰੇ ਨਾਲ ਕੈਮਰਾ ਸੀਐਮ, ਤੁਸੀਂ ਦੇਖਦੇ ਰਹੋ pendu tv. ਧੰਨਵਾਦ।